ਸੱਤ ਮਾਡਲ ਆ।
ਹਾਂਜੀ।
02 ਇੰਜਨ ਆ, ਪੇਟੀ ਪੈਂਦਾ।
ਠੀਕ ਆ ਜੀ। ਠੀਕ ਆ ਜੀ।
ਨਾਲ ਦੇ ਟਾਇਰ ਨੇ।
ਨਾਲ ਦੀ ਟਾਇਰ ਆ ਬਈ, ਜਿਵੇਂ ਆਪਾਂ ਕਹਿ ਦਈਏ।
ਸਾਰਾ ਸਮਾਨ ਮਿਲੂਗਾ। ਚਾਈਨਾ ਦੇ ਲੌਕ ਲੂਕ ਹੋ ਗਏ, ਰਿਫਟ ਰੁਫਟ ਹੋ ਗਏ, ਚਾਬੀ ਪਾਨੇ A to Z, ਜੈਕ ਰਾੜ।
ਹਾਂਜੀ, ਠੀਕ ਆ ਜੀ। ਵੀ ਜਿਵੇਂ ਮਗਰੋਂ ਕਿੱਟ ਟੂਲ ਕਿੱਟ ਭਰ ਕੇ ਹੀ ਉਵੇਂ ਆਪਾਂ ਦਿੰਦੇ ਹਾਂ।
ਹਾਂ, ਸਾਰੇ ਹੀ ਆ, ਟੂਲ ਭਰੇ ਭਰਾਏ ਮਿਲਣਗੇ।
ਠੀਕ ਮਾਡਲ ਆ। ਡਿਮਾਂਡ ਇਹਦੀ?
ਡਿਮਾਂਡ ਇਹਦੀ ਹੈਗੀ ਆ 5.25 ਲੱਖ ਰੁਪਈਆ।
5.25 ਲੱਖ ਰੁਪਏ।
ਪੰਜਾਬ ਦਾ ਨੰਬਰ ਆ, ਪਹਿਲੇ ਨਵਾਂ, ਚਿੱਪ ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਆ। ਤੇ ਇਹਦਾ ਇੰਜਨ ਉਂਜਣ ਬਈ?
ਇੰਜਨ ਬਾਈ 02, ਪੇਟੀ ਬੰਦ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਠੀਕ, ਪੂਰੀ ਗਾਰੰਟੀ ਆ ਬਈ।
ਹਾਂ
713 ਸਟੈਂਡਰਡ।
ਹਾਂਜੀ।
ਠੀਕ ਹੈ ਜੀ। ਇਹਦੇ ਬਈ ਟਾਇਰ ਟੂਰ?
ਤੇ ਟਾਇਰ ਟੱਪੇ ਬਾਈ ਚੰਗੇ ਨੇ, ਪੰਜ ਸਟਾਰ ਵਾਕਰਾਂ ਚ ਹੈ।
ਹਾਂਜੀ, ਠੀਕ ਹੈ ਜੀ।
ਸਾਰੇ ਤਾਂ ਇਹਦੇ ਬਲ ਨਵੇਂ ਨੇ।
ਠੀਕ ਹੈ ਜੀ।
ਆਹ ਨਵਾਂ ਗਾ ਆਪਾਂ ਦਾਣੇ ਵਾਲਾ ਉੱਗਰ, ਤੇ ਦੋਨੇ ਐਲੀਵੇਟਰ ਨਵੇਂ ਲੱਗੇ ਹੋਏ ਨੇ।
ਠੀਕ ਹੈ ਜੀ।
ਗੇਅਰ ਦਾ ਕੰਮ ਸਾਡਾ ਆਪਦਾ ਹੱਥੀਂ ਕਰਿਆ ਵਾ, ਫੁੱਲ ਕੰਮ ਹੋਇਆ ਵਾ, ਗੈਰ ਨਵਾਂ।
ਠੀਕ ਹੈ ਜੀ। ਫੁੱਲ ਕੰਮ ਹੋਇਆ ਹੋਇਆ। ਠੀਕ ਹੈ ਜੀ। ਮਤਲਬ ਇਹਦੇ ਐਂ ਤਾਂ ਨਹੀਂ ਹੈਗਾ ਜਾ ਕੇ ਆਪਾਂ ਨੂੰ ਵਰਕਸ਼ਾਪ ਤੇ ਲਾਉਣੇ ਪਊ?
ਨਾ ਨਾ, ਮਤਲਬ ਹੀ ਨਹੀਂ ਬਾਈ।
ਠੀਕ ਕਰਨ ਦੀ ਲੋੜ ਨਹੀਂ, ਗੱਲਾਂ ਟਰੈਕਟਰ ਚੜਾਉਣਾ।
ਹਾਂ ਹਾਂ, ਟਰੈਕਟਰ ਵੀ ਦੇ ਦਿਆਂਗੇ ਨਾਲ।
ਠੀਕ ਹੈ, ਟਰੈਕਟਰ ਵੀ ਨਾਲ ਹੀ ਦੇ ਦੋਗੇ?
ਹੂੰ।
ਟਰੈਕਟਰ ਵੀ ਜੌਂਡੀਅਰ ਵੀ ਨਾਲ ਹੀ ਮਿਲ ਜੂ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਦੀ ਵੀਡੀਓ 'ਚ ਬਈ ਤੁਹਾਨੂੰ ਆਪਾਂ 3 ਤੋਂ 4 ਕੰਬਾਈਨਾਂ ਦਿਖਾਉਣੇ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਜੀ, ਤੁਸੀਂ ਸੁਣਾਓ। ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਿਓ, ਕੀ ਰਹਿ ਜਾਂਦੀ ਹੈ।
ਲੋਕੇਸ਼ਨ ਬਾਈ ਹੰਡਿਆਇਆ ਚੌਂਕ ਦੇ ਨੇੜੇ, GDS ਧਰਮ ਕੰਡਾ ਐਚਪੀ ਪੰਪ ਦੇ ਬੈਕ ਸਾਈਡ, ਕੋਠੇ ਗਿੱਲਾਂ ਦੇ।
ਹਾਂਜੀ, ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਬਈ ਕੰਮ ਕਰਦੇ ਨੂੰ?
ਆਪਾਂ ਨੂੰ ਬਾਈ ਰੇਹੜੀ ਵਰਗੇ ਹੋ ਗਏ 2000 ਤੋਂ, ਹਾਂ, 20 25 ਸਾਲ ਹੋ ਗਏ।
20 ਸਾਲ ਹੋ ਗਏ, 20 25। ਠੀਕ ਹੈ ਜੀ। ਅੱਜ ਕਿੰਨੀਆਂ, ਚਾਰ ਕੰਬਾਈਨਾਂ ਦਿਖਾਵਾਂਗੇ?
ਹਾਂ, ਚਾਰ ਕੰਬਾਈਨਾਂ ਨੇ ਬਾਈ ਆਪਣੇ ਕੋਲ, ਤਿੰਨ ਵੱਡੀਆਂ, ਇੱਕ ਟਰੈਕਟਰ ਵਾਲੀ ਆ।
ਹਾਂਜੀ, ਠੀਕ ਹੈ ਜੀ। ਤਿੰਨ ਇੰਜਨ ਵਾਲੀਆਂ ਬਈ, ਇੱਕ ਟਰੈਕਟਰ ਵਾਲੀ।
ਹਾਂ,
ਵੀਡੀਓ ਸ਼ੁਰੂ ਕਰਦੇ ਹਾਂ ਜੀ ਪਨੇਸਰ ਤੋਂ। ਕਿੰਨੇ ਮਾਡਲ ਆ ਗਈ ਜੀ ਇਹ?
ਇਹ ਬਾਈ 7 ਮਾਡਲ ਆ, 02 ਇੰਜਨ ਆ, ਪੇਟੀ ਪੈਂਦਾ, ਨਾਲ ਦੇ ਟਾਇਰ ਨੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਨਾਲ ਦੀ ਟਾਇਰ ਆ ਬਈ ਹਜੇ ਤੱਕ ਕੰਬਾਈਨ ਦੇ। ਕਿੰਨੇ ਪੈਸੇ ਪਏ ਆ ਟਾਇਰ ਬਈ?
ਟਾਇਰ ਹੈਗੇ ਆ ਬਾਈ 65 70 ਪੈਸੇ।
65 70 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਕਿੰਨੇ ਸਟਾਫ ਅੱਕਰਾਂ ਚ ਆ ਗਈ ਜੀ?
ਇਹ ਪੰਜ ਸਟਾਰ ਬੱਕਰਾਂ ਚ ਬਾਈ,
ਪੰਜ ਸਟਾਫ ਅੱਕਰਾਂ ਚ। ਝਰਨੇ ਝੂਰਨੇ ਪੱਖੋਂ ਕਿਵੇਂ ਬਈ?
ਉਹ ਨਵੇਂ ਨੇ ਬਾਈ ਜਮਾ।
ਠੀਕ ਹੈ ਜੀ। ਤੇ ਬਾਕੀ ਇਹਦੇ ਨਾਲ ਬਈ ਅਸੈਸਰੀ ਫੁੱਲ ਮਿਲੂਗੀ?
ਹਾਂ ਬਾਈ, ਸਾਰਾ ਸਮਾਨ ਮਿਲੂਗਾ।
ਜਿਵੇਂ ਆਪਾਂ ਕਹਿ ਦਈਏ।
ਚਾਈਨਾ ਦੇ ਲੌਕ ਲੂਕ ਹੋ ਗਏ, ਰਿਫਟ ਰੁਫਟ ਹੋ ਗਏ, ਚਾਬੀ ਪਾਨੇ A to Z, ਜੈਕ ਰਾੜ।
ਹਾਂਜੀ, ਠੀਕ ਹੈ ਜੀ। ਵੀ ਜਿਵੇਂ ਮਗਰੋਂ ਕਿੱਟ ਟੂਲ ਕਿੱਟ ਭਰ ਕੇ ਹੀ ਉਵੇਂ ਆਪਾਂ ਦਿੰਦੇ ਹਾਂ।
ਹਾਂ, ਸਾਰੇ ਹੀ ਆ, ਟੂਲ ਭਰੇ ਭਰਾਏ ਮਿਲਣਗੇ।
ਠੀਕ ਹੈ ਜੀ। ਕੋਈ ਟੁੱਟੀ ਭੱਜੀ ਬਈ?
ਟੁੱਟੀ ਭੱਜੀ ਬਾਈ ਕਿਤੋਂ ਨਹੀਂ, ਸਾਰੀ ਮਸ਼ੀਨ ਓਰੀਜਨਲ ਆ, ਕਿਤੇ ਰੰਗ ਦੀ ਕਲਮ ਨਹੀਂ ਲੱਗੀ, ਫੁੱਲ ਗਾਰੰਟੀ ਆ।
ਹਾਂਜੀ, ਫੁੱਲ ਗਾਰੰਟੀ ਆ ਬਈ।
ਟਾਇਰ ਟੱਪੇ ਸਾਰਾ ਕੁਝ ਨਾਲ ਦੇ ਆ।
ਠੀਕ ਹੈ ਜੀ। ਨਾਲ ਦੇ ਟਾਇਰ ਆ ਬਈ। ਤੇ ਫਸਟ ਓਨਰ ਹੀ ਆ ਇਹ?
ਹਾਂ, ਫਸਟ ਓਨਰ ਆ ਬਾਈ, ਮਾਨਸੇ ਦਾ ਨੰਬਰ ਆ।
ਮਾਨਸਾ ਦਾ ਨੰਬਰ, ਮਾਨਸਾ ਦਾ ਨੰਬਰ ਆ ਬਈ, ਫਸਟ ਓਨਰ ਆ। ਤੇ ਪੰਜਾਬ ਪੰਜਾਬ 'ਚ ਚੱਲੀ ਆ।
ਆ ਪੰਜਾਬ ਤੋਂ ਲੋਕਲ ਚੱਲੀ ਵੀ ਆ ਬਾਈ।
ਠੀਕ ਆ ਜੀ। ਤੇ ਕਿੰਨੇ ਮਾਡਲ ਰਹੂ ਇਹ?
ਇਹ 7 ਮਾਡਲ ਆ ਬਾਈ।
7 ਮਾਡਲ ਆ। ਡਿਮਾਂਡ ਇਹਦੀ?
ਡਿਮਾਂਡ ਇਹਦੀ ਹੈਗੀ ਆ 5.25 ਲੱਖ ਰੁਪਈਆ।
5.25 ਲੱਖ ਰੁਪਈਆ ਡਿਮਾਂਡ ਆ। ਬਾਕੀ ਮਾਣ ਤਾਨ ਕਰ ਦੋਗੇ?
ਮੌਕੇ ਤੇ ਹੋ ਜੂ। ਹਾਂ ਬਾਈ।
ਠੀਕ ਆ ਜੀ। ਤੇ ਕਟਰ ਦਿਖਾ ਦੇ ਬਈ ਇਹਦਾ, ਸਾਹਮਣੇ ਪਿਆ ਕਟਰ।
ਹਾਂ, ਉਹ ਕਟਰ ਆ ਬਾਈ, ਇਹ ਨਾਲ ਪੂਲੀਆਂ ਵੀ ਆ, ਚੇਂਜਰ ਵੀ ਆ।
ਠੀਕ ਆ ਜੀ। ਠੀਕ ਆ ਜੀ। ਇਹ ਕਿੰਨੇ ਫੁੱਟ ਆ ਜਾਂਦਾ?
ਇਹ 14 ਫੁੱਟ ਆ ਬਾਈ।
ਠੀਕ ਆ ਜੀ। ਤੇ ਰੂਲਾ ਰਾਲਾ ਬਈ?
ਰੂਲਾ ਹੈਗਾ ਬਾਈ ਇਹਦਾ 16 ਇੰਚੀ।
ਸਾਫ ਆ ਪੂਰਾ। ਠੀਕ ਆ ਜੀ। ਤੇ ਅਗਲੀ ਦਿਖਾਉਣਾ ਜੀ ਕਰਤਾਰ 4000 ਕਰਤਾਰ। ਇਹ ਕਿੰਨੇ ਮਾਡਲ ਆ ਬਈ?
ਇਹ 9 ਮਾਡਲ ਆ ਬਾਈ ਕਰਤਾਰ।
9 ਮਾਡਲ ਆ, ਪੰਜਾਬ ਨੰਬਰ ਹੀ ਹੈ ਨਾ ਚਾਰੇ ਕੰਬਾਈਨਾਂ?
ਹਾਂ ਬਾਈ, ਪੰਜਾਬ ਨੰਬਰ ਹੀ ਲਿਆਉਣੇ ਆ।
ਠੀਕ ਹੈ ਜੀ। ਤੇ 9 ਮਾਡਲ ਆ ਬਈ, ਇਹ ਪੰਜਾਬ ਦਾ ਨੰਬਰ ਆ। ਤੇ ਇਹਦੇ ਵੀ ਟਾਇਰ ਟੂਰ?
ਇਹ ਟਾਇਰ ਹੈਗਾ ਬਾਈ 45 ਤੋਂ 50 ਪੈਸੇ।
45 50 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਹਾਂਜੀ।
ਇਹ ਕਿੰਨੇ ਸਟਾਫ ਬੱਕਰਾਂ ਚ ਆ ਗਈ ਜੀ?
ਇਹ 5 ਸਟਾਰ ਬੱਕਰਾਂ ਚ ਆ ਬਾਈ।
ਹਾਂਜੀ।
ਪੰਜਾਬ ਦਾ ਨੰਬਰ ਆ, ਪਹਿਲੇ ਨਵਾਂ, ਚਿੱਪ ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਆ। ਤੇ ਇਹਦਾ ਇੰਜਨ ਉਂਜਣ ਬਈ?
ਇੰਜਨ ਬਾਈ 02 ਪੇਟੀ ਬੰਦ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਠੀਕ, ਪੂਰੀ ਗਾਰੰਟੀ ਆ ਬਈ।
ਹਾਂ।
ਇਹ ਸਟਾਫ ਬੱਕਰਾਂ ਚ 5 ਚ।
ਇਹ 5 ਚ ਹਾਂ।
ਤੇ ਇਹਦੇ ਟਾਇਰਾਂ ਦੀ ਵੀ ਕੀ ਕੰਡੀਸ਼ਨ ਹੋਊਗੀ?
ਇਹ ਬੇਦਾਗ ਟਾਇਰ ਨੇ ਬਾਈ, 45 ਤੋਂ 50 ਪੈਸੇ ਟਾਇਰ ਨੇ।
ਹਾਂਜੀ। ਠੀਕ ਆ, ਵਧੀਆ ਕੰਮ ਵਾਲੇ ਟਾਇਰ ਹੈਗੇ ਆ।
ਹਾਂ ਹਾਂ।
ਠੀਕ ਆ ਜੀ। ਤੇ ਇਹ ਵੀ ਪੰਜਾਬ ਪੰਜਾਬ 'ਚ ਹੀ ਚੱਲੀ ਆ ਬਈ?
ਹਾਂ, ਇਹ ਵੀ ਬਾਈ ਲੋਕਲ ਹੀ ਚੱਲੀ ਵੀ ਆ, ਇਹ ਬੰਦੇ ਦੇ ਬਸ ਆਪਦਾ ਵਾਹਣ ਹੀ ਵੜਦੇ ਸੀ, ਉਹਨਾਂ ਤੋਂ ਹੀ ਲਿਆਂਦੀ ਆ।
ਠੀਕ ਆ, ਪੰਜਾਬ ਦੀ ਘਰੇਲੂ ਜੀ ਸੀ।
ਹਾਂ।
ਠੀਕ ਆ ਬਈ। ਤੇ ਇਹਦੀ ਡਿਮਾਂਡ ਡਮੂੰਡ?
ਇਹਦੀ ਡਿਮਾਂਡ ਹੈਗੀ ਆ ਬਾਈ 6,70,000 ਰੁਪਇਆ।
6,70,000। ਬਾਕੀ ਮਾਨਤਾਨ ਹੋ ਜੂਗਾ ਨਾ ਬਈ।
ਹਾਂ, ਮੌਕੇ ਤੇ। ਹਾਂ ਬਾਈ।
ਤੇ ਇਹਦੇ ਵੀ ਝਾਰਨਾ ਝੁਰਨਾ?
ਝਾਰੇ ਝੁੰਨੇ ਬਾਈ ਚੰਗੇ ਨੇ ਇਹਦੇ ਵੀ।
ਫੁੱਲ ਰਿਪੇਅਰ ਹੋਈ ਹੋਈ ਆ।
ਹਾਂ, ਚੈਨਾਂ ਚੂਨਾਂ ਚੰਗੀਆਂ ਨੇ, ਇਕੱਲਾ ਥ੍ਰੈਸ਼ਰ ਹੀ ਬਦਲਣ ਵਾਲਾ।
ਠੀਕ ਆ, ਥ੍ਰੈਸ਼ਰ ਬਦਲ ਕੇ ਵੀ ਆਪਾਂ ਕਹਿ ਦਈਏ ਚਲਾ ਸਕਦੇ ਹਾਂ ਤੁਸੀਂ।
ਹਾਂ, ਚਲਾ ਸਕਦੇ ਆ।
ਠੀਕ ਆ ਜੀ। ਅੱਗੇ ਆ ਕਿੰਨੇ ਮਾਡਲ ਆ ਗਈ ਜੀ?
ਇਹ ਆ ਗਈ ਬਾਈ 10 ਮਾਡਲ।
10 ਮਾਡਲ, ਇਹ ਵੀ ਕਰਤਾਰ 4000। ਇਹ ਵੀ ਆ ਗਈ ਜੀ ਬਰਨਾਲਾ ਲੋਕਲ ਨੰਬਰ।
ਹਾਂ, ਇਹ ਬਾਈ ਪਿੰਡੋਂ ਹੀ ਲੈਤੀ ਆ।
ਠੀਕ ਹੈ ਜੀ।
ਛੋਟੇ ਟਾਇਰ ਇਹਦੇ ਚਾਰੇ ਨਾਲ ਦੇ ਨੇ, ਵੱਡੇ ਟਾਇਰ ਹੈਗੇ ਨੇ 90 ਪੈਸੇ।
ਹਾਂਜੀ। ਵੱਡੇ ਟਾਇਰ ਹੈਗੇ ਆ 90 ਪੈਸੇ ਬਈ। ਤੇ ਇਹ ਸਟੀਲੀ ਚ ਆ ਗਿਆ ਨਾ ਬਈ?
ਹਾਂ, ਇਹ ਬਾਈ ਸਟੀਲ ਦੀ ਚਾਦਰ ਚ ਆ।
ਇਹ ਸਟੀਲੀ ਚਾਦਰ ਚ ਆ ਗਿਆ ਜੀ।
ਐਲੀਵੇਟਰ ਸਟੀਲ ਦੀ ਦੇ ਨੇ, ਆ ਕਟਰ ਦੀ ਚਾਦਰ ਦੂਜੀ ਸਟੀਲ ਦੀ ਆ, ਸਟੀਲ ਦੀ ਚਾਦਰ।
ਠੀਕ ਹੈ ਜੀ। ਤੇ ਇਹਦਾ ਇੰਜਨ ਗੇਅਰ ਬਈ?
ਇੰਜਨ ਬਾਈ ਇਹਦਾ 02 ਆ, ਪੇਟੀ ਬੰਦ।
ਠੀਕ ਹੈ ਜੀ। ਇਹ ਵੀ 5 ਸਟਾਰ ਬੱਕਰਾਂ ਚ ਆ।
ਹਾਂ ਬਾਈ, 5 ਸਟਾਰ ਬੱਕਰਾਂ ਚ ਆ।
ਠੀਕ ਹੈ ਜੀ। ਇਹਦੇ ਨਾਲ ਬਈ ਤੁਹਾਨੂੰ SMS ਵੀ ਮਿਲ ਜੂਗਾ।
ਹਾਂ, SMS ਨਾਲ ਦੇ ਦੇਂਗੇ।
ਇਹ ਨਾਲ ਹੀ ਮਿਲੂਗਾ, ਇਹਦਾ ਤਾਂ ਨਹੀਂ ਅੱਡ ਤਾਂ ਨਹੀਂ ਖਰਚਾ ਲੱਗਦਾ ਬਈ?
ਹਾਂ ਹਾਂ ਬਾਈ, ਨਾ ਕੋਈ ਖਰਚਾ ਅੱਡ ਨਹੀਂ ਬਾਈ ਇਹਦਾ।
ਠੀਕ ਹੈ ਜੀ। ਇਹਦੇ ਇਕੱਲੇ SMS ਤੇ ਰੰਗ ਪੇਂਟ ਹੋਇਆ ਹੋਇਆ।
ਹਾਂ, ਬਾਕੀ ਸਾਰੀ ਮਸ਼ੀਨ ਬਾਈ ਓਰੀਜਨਲ ਆ, ਕਿਤੇ ਵੀ ਕਲਮ ਨਹੀਂ ਲੱਗੀ ਹੋਈ।
ਇਹਦੀ ਫੁੱਲ ਗਾਰੰਟੀ ਹੈ ਬਈ।
ਹਾਂ, ਆਹ ਸਾਈਡਾਂ ਵਾਲੇ ਪੱਲੇ ਵੀ ਅਸੀਂ ਲਾ ਕੇ ਲੈ ਕੇ ਆਏ ਆ, ਐਂ ਪਏ ਸੀ, ਦੇਖਣ ਨੂੰ ਐ ਲੱਗਦਾ।
ਲਾ ਕੇ ਰੱਖੇ ਪਏ ਸੀ, ਦੇਖਣ ਨੂੰ ਐਂ ਲੱਗਦਾ ਵੀ ਰੰਗ ਵੱਜਿਆ।
ਹਾਂ, ਜਿਵੇਂ ਰੰਗ ਹੋਏ ਹੁੰਦੇ ਆ।
ਠੀਕ ਆ ਬਈ। ਇਹ ਲਾ ਕੇ ਰੱਖੇ ਸੀ ਐਂ, ਤੇ ਹੁਣ ਬਾਈ ਹੁਣੇ ਲਾ ਕੇ ਲੈ ਕੇ ਆਏ।
15 16 ਮਾਡਲ ਦੇ ਬਾਈ ਬਰਾਬਰ ਖੜਦੀ ਆ।
ਠੀਕ ਹੈ ਜੀ। ਇਹਦੀ ਡਿਮਾਂਡ ਬਈ?
ਇਹਦੀ ਡਿਮਾਂਡ ਹੈਗੀ ਆ ਬਾਈ 9,20,000 ਰੁਪਈਆ।
9,20,000। ਠੀਕ ਹੈ ਜੀ। ਮਾਣ ਤਾਣ ਕਰੋਗੇ ਮੌਕੇ ਤੇ?
ਮਾਨਤਾਨ ਕਰ ਦਿਆਂਗੇ। ਸਾਫਟਾਂ ਸੂਟਾਂ ਨਾਲ ਨੇ, ਉਹ ਦੋ ਤਾਂ ਪਈਆਂ, ਕੁਛ ਕਟਰ ਚ ਪਈਆਂ ਨੇ ਬਾਈ।
ਠੀਕ ਹੈ ਜੀ। ਤੇ ਇਹਦੇ ਕਟਰ ਕੂਟਰ ਵੀ ਦਿਖਾ ਦਿੰਨੇ ਆ ਬਈ। ਪਹਿਲਾਂ ਮਸ਼ੀਨ ਦਿਖਾ ਦਿੰਨੇ ਆ ਅੰਦਰਲੀ ਟਰੈਕਟਰ ਵਾਲੀ। ਇਹ ਟਰੈਕਟਰ ਵਾਲੀ ਮਸ਼ੀਨ ਇਹ ਸਟੈਂਡਰਡ 'ਚ ਆ ਗਈ ਬਈ?
ਹਾਂ, ਉਹ ਸਟੈਂਡਰਡ ਆ ਬਾਈ।
ਇਹ ਸਟੈਂਡਰਡ ਆ ਗਈ ਬਈ, ਟਰੈਕਟਰ ਵਾਲੀ ਆ ਜੀ। ਇਹ ਮੋਡੀਫਾਈ ਹੋਈ ਹੋਈ ਆ ਬਈ?
ਇਹ ਮੋਡੀਫਾਈ ਹੋਈ ਆ ਬਈ 513।
ਠੀਕ ਹੈ ਜੀ। 513 ਸਟੈਂਡਰਡ।
ਹਾਂਜੀ।
ਠੀਕ ਹੈ ਜੀ। ਇਹਦੇ ਵੀ ਟਾਇਰ ਟੂਰ?
ਇਹ ਟਾਇਰ ਟੱਪੇ ਬਾਈ ਚੰਗੇ ਨੇ, 5 ਸਟਾਰ ਬੱਕਰਾਂ ਚ ਹੈ।
ਹਾਂਜੀ। ਠੀਕ ਹੈ ਜੀ।
ਸਾਰੇ ਤਾਂ ਇਹਦੇ ਬਲ ਨਵੇਂ ਨੇ।
ਠੀਕ ਹੈ ਜੀ।
ਆਹ ਨਵਾਂ ਗਾ ਦਾਣੇ ਵਾਲਾ ਉੱਗਰ, ਤੇ ਦੋਨੇ ਐਲੀਵੇਟਰ ਨਵੇਂ ਲੱਗੇ ਹੋਏ ਨੇ।
ਠੀਕ ਹੈ ਜੀ।
ਗੇਅਰ ਦਾ ਕੰਮ ਸਾਡਾ ਆਪਦਾ ਹੱਥੀਂ ਕਰਿਆ ਵਾ, ਫੁੱਲ ਕੰਮ ਹੋਇਆ ਵਾ, ਗੈਰ ਨਵਾਂ।
ਠੀਕ ਹੈ ਜੀ। ਫੁੱਲ ਕੰਮ ਹੋਇਆ ਹੋਇਆ। ਠੀਕ ਹੈ ਜੀ। ਮਤਲਬ ਇਹਦੇ ਐਂ ਤਾਂ ਨਹੀਂ ਹੈਗਾ ਜਾ ਕੇ ਆਪਾਂ ਨੂੰ ਵਰਕਸ਼ਾਪ ਤੇ ਲਾਉਣੀ ਪਊ।
ਨਾ ਨਾ, ਮਤਲਬ ਹੀ ਨਹੀਂ ਬਾਈ।
ਠੀਕ ਹੈ ਜੀ। ਇਹਦਾ ਵੀ ਥ੍ਰੈਸ਼ਰ ਬਦਲ ਕੇ ਚਲਾਓ।
ਇਹਦਾ ਥ੍ਰੈਸ਼ਰ ਬਦਲਣਾ, ਥ੍ਰੈਸ਼ਰ ਵੀ ਬਦਲੇ ਦੇ, ਮੈਂ ਉਹ ਤਾਂ ਕੱਢੇ ਹੀ ਪਿਆ ਝੋਨੇ ਵਾਲਾ ਤਾਂ।
ਠੀਕ ਹੈ ਜੀ।
ਚੱਕ ਬਾਈ, ਕਣਕ ਵਾਲਾ ਪਾ ਕੇ ਮਿਲ ਜੂ ਤੁਹਾਨੂੰ, ਡਾਲ ਕਰਨ ਦੀ ਲੋੜ ਨਹੀਂ, ਗੱਲਾਂ ਟਰੈਕਟਰ ਚੜਾਉਣਾ।
ਕਣਕ ਵਾਲਾ ਪਾ ਕੇ ਦੇ ਦਾਂਗੇ। ਹਾਂ ਹਾਂ ਹਾਂ, ਟਰੈਕਟਰ ਵੀ ਦੇ ਦਾਂਗੇ ਨਾਲ।
ਠੀਕ ਹੈ, ਟਰੈਕਟਰ ਵੀ ਨਾਲ ਹੀ ਦੇ ਦੋਗੇ?
ਹੂੰ।
ਟਰੈਕਟਰ ਵੀ ਜੌਂਡੀਅਰ ਵੀ ਨਾਲ ਹੀ ਮਿਲ ਜੂ। ਇਹ ਕਿੰਨੇ ਮਾਡਲ ਹੈ?
ਤਿੰਨ ਵਾਲੀ ਟਰੈਕਟਰ ਆ ਬਾਈ, ਤਿੰਨ ਹੀ ਮਸ਼ੀਨ ਆ।
ਠੀਕ ਆ, ਦੋਨੇ ਇੱਕੋ ਜਿਹਾ ਮਾਡਲ ਆ ਗਏ।
ਹਾਂ।
ਠੀਕ ਆ ਬਈ, ਰੇਟ ਰੂਟ ਫਿਰ ਮੌਕੇ ਤੇ ਕਰੋਗੇ?
ਹਾਂ, ਰੇਟ ਫੋਨ ਤੇ।
ਠੀਕ ਆ, ਸਣੇ ਟਰੈਕਟਰ ਤੇ ਬਿਨਾਂ ਟਰੈਕਟਰ ਤੋਂ ਵੀ ਦੇ ਦੂ।
ਆਪਣਾ ਟਰੈਕਟਰ ਵੀ ਦੇ ਦਾਂਗੇ।
ਇਹਦੇ ਨਾਲ ਕਟਰ ਵੀ ਇੱਕ ਬਗਿਆਊ ਆ ਬਈ ਆਪਣੇ ਕੋਲੇ ਮੱਕੀ ਵਾਲਾ।
ਹਾਂ, ਇੱਕ ਆ ਮੱਕੀ ਦਾ ਕਟਰ ਵਿਕਾਊ ਆ।
ਠੀਕ ਆ ਜੀ। ਇਹ ਬਈ ਇੱਕ ਸੀਜ਼ਨ ਚੱਲਿਆ ਹੋਇਆ ਹੈਗਾ?
ਇਹ ਦੋ ਸੀਜ਼ਨ ਚੱਲਿਆ ਵਾ ਬਈ, ਆਪਣਾ ਨਵਾਂ ਕਢਾਇਆ ਵਾ।
ਹਾਂਜੀ।
ਪੰਜ ਖੁੱਡ ਲੈ ਜਾਂਦਾ, ਕੱਲੀ ਸੱਲੀ ਤੋੜਦਾ।
ਠੀਕ ਆ ਜੀ। ਤੇ ਇਹਦਾ ਵੀ ਕੰਮ ਕੁੰਮ ਤਾਂ ਪੂਰਾ ਹੀ ਹੋਇਆ ਹੋਊ ਨਾ?
ਹਾਂ, ਕੰਮ ਕੁੰਮ ਬਾਈ ਪੂਰਾ ਹੋਇਆ ਵਾ ਇਹਦਾ, ਗੇਅਰ ਉਹਨਾਂ ਦੀ ਗਾਰੰਟੀ ਪਈ ਆ ਜੀ।
ਗਾਰੰਟੀ ਵੀ ਪਈ ਆ ਕੰਪਨੀ ਵਾਲੀ?
ਹਾਂ, ਕੰਪਨੀ ਦੀ ਗਾਰੰਟੀ ਪਈ ਆ ਜੀ।
ਠੀਕ ਆ ਜੀ। ਉਹ
ਤਿੰਨ ਸੀਜ਼ਨ ਦੀ ਗਾਰੰਟੀ ਸੀਗੀ, ਦੋ ਤਾਂ ਆਪਾਂ ਲਾ ਲਏ, ਇੱਕ ਸੀਜ਼ਨ ਦੀ ਗਾਰੰਟੀ ਪਈ ਆ।
ਇੱਕ ਸੀਜ਼ਨ ਦੀ ਗਾਰੰਟੀ ਪਈ ਆ।
ਹਾਂ।
ਨਵਾਂ ਕਿੰਨੇ ਕੁ ਦਾ ਲਿਆ ਸੀ ਬਈ ਉਦੋਂ?
ਉਹ ਤਾਂ ਬਹੁਤ ਮਹਿੰਗਾ ਲੈਤਾ ਸੀ ਬਈ ਯਾਰ।
ਪੰਜ ਵਾਲਾ ਹੈ ਨਾ ਇਹ?
ਇਹ ਪੰਜ ਵਾਲਾ।
ਠੀਕ ਆ। ਹੁਣ ਬਈ ਇਹਦੀ ਫਿਰ ਆਪਾਂ ਕੀ ਡਿਮਾਂਡ ਕਰਦੇ ਆ?
ਹੁਣ ਇਹਦਾ 6 ਲੱਖ ਰੁਪਏ ਡਿਮਾਂਡ ਕਰਦੇ ਆ ਬਈ।
6 ਲੱਖ ਰੁਪਇਆ ਡਿਮਾਂਡ ਆ। ਠੀਕ ਆ ਜੀ। ਅੱਗੇ ਬਈ ਆਪਾਂ ਤੁਹਾਨੂੰ ਮਸ਼ੀਨਾਂ ਦੇ ਕਟਰ ਦਿਖਾਉਣੇ ਆ। ਲੈ ਬਈ ਕਟਰ ਦਾ ਦੇਖ ਲਓ ਮਸ਼ੀਨਾਂ ਦੇ ਬਈ ਇਹਨਾਂ ਦੇ।
ਇਹ 9 ਮਾਡਲ ਦਾ ਕਟਰ ਆ ਬਈ।
ਠੀਕ ਆ ਜੀ। ਟਾਇਰ ਟੂਰ ਇਹਨਾਂ ਦੇ?
ਇਹ ਟਾਇਰ ਨਾਲ ਦੇ ਇਹਦੇ।
ਨਾਲ ਦੀ ਆ ਟਾਇਰ।
ਹਾਂ।
ਠੀਕ ਆ। ਇਹ ਕਿੰਨੇ ਫੁੱਟੇ ਆ ਜਾਂਦੇ ਆ?
ਇਹ 14 ਫੁੱਟਾ ਕਟਰ ਆ ਬਈ, 16 ਇੰਚੀ ਰੂਲਾ ਗਾ।
ਠੀਕ ਆ ਜੀ। ਤੇ ਫਿੰਗਰਾਂ ਫੁੰਗਰਾਂ ਬਈ?
ਫਿੰਗਰਾਂ ਪੂਰਾ ਬਈ ਚੰਗੀਆਂ ਨੇ।
ਠੀਕ ਆ। ਇਹਦੇ ਮੋਟਰ ਲੱਗੀ ਹੋਈ ਆ ਬਈ?
ਹਾਂ, ਇਹਦੇ ਕਟਰ ਤੇ ਮੋਟਰ ਆ ਬਈ।
ਠੀਕ ਆ ਬਈ। ਅੱਗੇ ਦੂਜੀ ਦਾ ਵੀ ਦਿਖਾ ਦੇ ਕਟਰ ਵੀ।
ਇਹ 10 ਮਾਡਲ ਦਾ ਬਈ।
ਇਹ 10 ਮਾਡਲ ਦਾ ਕਟਰ ਆ ਬਈ। ਕਿਤੋਂ ਵੀ ਆਪਾਂ ਕਹਿ ਦਈਏ ਕਟਰ ਖਰਾਬ ਨਹੀਂ ਹੋਏ ਹੈਗੇ, ਟੁੱਟ ਭੱਜ ਨਹੀਂ ਹੈਗੀ।
65 65 70 ਟਾਇਰ ਨਾਲ ਦੇ ਆ ਯਾਰ ਪਰਸੈਂਟ।
ਨਾਲ ਦੇ ਟਾਇਰ ਆ ਬਈ ਕਟਰ ਦੇ ਹਜੇ ਤੱਕ।
10 ਦੇ ਮਾਰ ਕੇ ਵਾਲੇ।
ਠੀਕ ਆ ਜੀ। ਇਹ ਕਿੰਨੇ ਫੁੱਟਾ?
ਇਹ ਵੀ 14 ਫੁੱਟਾ ਬਈ।
ਠੀਕ ਆ। ਇਹ ਵੀ ਮੋਟਰ ਵਾਲਾ?
ਹਾਂ।
ਇਹ ਵੀ ਮੋਟਰ ਵਾਲਾ ਬਈ। ਤੇ
ਇਹ ਤਾਂ ਮਸ਼ੀਨ ਬਾਈ ਬਾਹਲੀ ਚੰਗੀ ਆ, ਤਾਂ ਜਿਨ੍ਹਾਂ ਤੋਂ ਲਿਆਂਦੀ ਆ ਉਹਨਾਂ ਨੇ ਜਿੱਦਾਂ ਹੀ ਲਿਆਂਦੀ ਆ, 2010 ਚ ਲਿਆਂਦੀ ਆ, ਉਹਦੀ ਇੱਕ ਅੱਧੀ ਵਾਰੀ ਧੋਤੀ ਆ।
ਧੋਂਦੇ ਵੀ ਨਹੀਂ ਹੈਗੇ ਬਾਈ।
ਹਾਂ, ਐਂ ਸਾਫ਼ ਕਰਕੇ ਅੰਦਰ ਲਾਉਂਦੇ ਨੇ।
ਠੀਕ ਆ ਜੀ। ਤੇ ਕੰਟੈਕਟ ਨੰਬਰ ਦੱਸ ਦਿਓ ਬਾਈ ਆਪਣਾ।
98150 32382।
ਹਾਂਜੀ। ਠੀਕ ਆ ਜੀ। ਤੇ ਇਹ ਨੰਬਰ ਤੇ ਬਈ ਕੰਟੈਕਟ ਕਰਕੇ ਤੁਸੀਂ ਕੋਈ ਵੀ ਕੰਬਾਈਨ ਖਰੀਦਣੀ ਹੋਈ ਤਾਂ ਕੰਟੈਕਟ ਕਰ ਲਿਓ, ਤੇ ਕਟਰ ਖਰੀਦਣਾ ਹੋਇਆ ਮੱਕੀ ਵਾਲਾ ਉਹ ਵੀ ਕੰਟੈਕਟ ਕਰ ਲਿਓ। ਤੇ ਲੋਕੇਸ਼ਨ ਇੱਕ ਵਾਰੀ ਦੱਸ ਦਿਓ ਦੁਬਾਰਾ ਜੀ।
ਹੰਡਿਆਇਆ ਚੌਂਕ ਦੇ ਲਵੇ ਬਾਈ, GDS ਧਰਮਕੰਡਾ ਤੇ ਨੀਅਰ HP pump.
ਹਾਂਜੀ। ਠੀਕ ਆ ਜੀ। ਲੈ ਵੀ ਦੋਸਤੋ, ਕਰ ਲਓ ਕੰਟੈਕਟ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।